ਆਹ ਹੋ ਗਿਆ ਚੰਡੀਗੜ੍ਹ ਤੋਂ ਫਿਰੋਜ਼ਪੁਰ ਜਾ ਰਹੀ ਪੰਜਾਬ ਰੋਡਵੇਜ ਦੀ ਸਰਕਾਰੀ ਬੱਸ ਮਾਚੀਵੜਾ ਰੋਡ ਉੱਤੇ ਸਮਰਾਲਾ ਦੇ ਵਿੱਚ ਦਾਖਲ ਹੋਣ ਸਮੇਂ ਅਚਾਨਕ ਪਲਟ ਗਈ ਬੱਸ ਦੇ ਵਿੱਚ ਕਰੀਬ 35 ਸਵਾਰੀਆਂ ਮੌਜੂਦ ਸਨ ਤੇ ਖੁਸ਼ਕਿਸਮਤੀ ਨਾਲ ਕਿਸੇ ਦਾ ਵੀ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਕੰਡਕਟਰ ਦੇ ਦੱਸਣ ਮੁਤਾਬਕ ਹਾਦਸਾ ਡਰਾਈਵਰ ਸਾਈਡ ਦਾ ਫੱਟਾ ਟੁੱਟਣ ਦੇ ਕਾਰਨ ਵਾਪਰਿਆ ਹੈ ਹਾਦਸੇ ਦੇ ਵਿੱਚ ਕੁਝ ਸਵਾਰੀਆਂ ਨੂੰ ਮਾਮੂਲੀ ਸੱਟਾਂ ਵੀ ਲੱਗੀਆਂ ਨੇ ਜਿਨ੍ਹਾਂ ਵਿੱਚੋਂ ਤਿੰਨ ਲੋਕਾਂ ਨੂੰ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਮੁੱਢਲੀ ਸਹਾਇਤਾ ਲਈ ਪਹੁੰਚਾਇਆ ਗਿਆ ਐਂਬੂਲੈਂਸ ਡਰਾਈਵਰ ਸतीश ਕੁਮਾਰ ਨੇ ਤੁਰੰਤ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਨੂੰ ਹਸਪਤਾਲ ਪਹੁੰਚਾਇਆ ਇਸ ਮੌਕੇ ਡਾਕਟਰ ਪ੍ਰਭਾਕਰ ਪਾਂਡੇ ਦੇ ਅਨੁਸਾਰ ਸਾਰੀਆਂ ਸਵਾਰੀਆਂ ਹੁਣ ਸੁਰੱਖਿਤ ਨੇ ਤੇ ਮਾਮੂਲੀ ਝੋਟਾ ਹੀ ਲੱਗੀਆਂ ਨੇ ਇਹ ਜੀ ਬੱਸ ਆ ਰਹੀ ਸੀਗੀ ਚੰਡੀਗੜ੍ਹ ਸਾਈਡ ਤੋਂ ਸੰਦਾਲੇ ਵੱਲੋਂ ਤੇ ਬਾਈਪਾਸ ਦੇ ਉੱਪਰ ਇਹਦਾ ਐਕਸੀਡੈਂਟ ਹੋਇਆ ਬੱਸ ਪਲਟ ਗਈ ਸੀਗੀ ਜੀ ਤੇ ਕਿੰਨੀਆਂ ਸਵਾਰੀਆਂ ਸੀਗੀਆਂ ਜਿਹੜੀਆਂ ਹੈਗੀਆਂ ਇਹ ਦੱਸ ਸਵਾਰੀਆਂ ਦਾ ਤਾਂ ਜੀ ਮੈਨੂੰ ਕਲੀਅਰ ਪਤਾ ਨਹੀਂ ਹੈਗਾ ਜਿਹੜੀਆਂ ਮੈਂ ਯਾਨੀ ਕਿ ਮੈਨੂੰ ਆਪਣੇ ਮੁੰਡਾ ਆਪਣੇ ਨਗਰ ਕੌਸ਼ਲ ਦੇ ਵਿੱਚੋਂ ਮਲਾਜਮਾ ਪਰਚੀ ਕੱਟਦਾ ਨੋਵੀ ਉਹਦਾ ਫੋਨ ਆਇਆ ਜੀ ਕਹਿੰਦੇ ਵੀ ਬੱਸ ਫਲਟ ਗਈ ਮੈਂ ਉਸੇ ਟਾਈਮੇ ਚਲੇ ਗਿਆ ਮੈਂ ਉੱਥੇ ਦੇ ਨਹੀਂ ਦੇਖਿਆ ਵੀ ਕੌਣ ਹੈ ਮੈਂ ਉਸੇ ਟਾਈਮੇ ਜਿਹੜੇ ਪੇਸ਼ੈਂਟ ਸੀਗੇ ਦੋ ਪੇਸ਼ੈਂਟ ਸੀ ਜ਼ਿਆਦਾ ਸਿੱਖ ਜੀ ਉਹਨਾਂ ਨੂੰ ਮੈਂ ਸਿਵਲ ਹਸਪੀਟਲ ਸਮਰਾਲੇ ਲਿਆਇਆ ਜੀ ਤੇ ਬਾਕੀ ਪੇਸ਼ੈਂਟ ਠੀਕ ਹੈ ਜੀ ਬਾਕੀ ਪੇਸ਼ੈਂਟ ਸੀ ਨੇ ਠੀਕ ਸੀਗੇ ਜੀ ਬਿਲਕੁਲ ਜਿਹੜੇ ਇੱਥੇ ਲਿਆਂਦੇ ਨੇ ਉਹ ਉਹਨਾਂ ਦੀ ਹਾਲਤ ਕਹਿੰਦੇ ਨੇ ਉਹਨਾਂ ਦੇ ਇੱਕ ਪੇਸ਼ੈਂਟ ਹੈਗਾ ਥੋੜਾ ਜੀ ਤੇ ਇੱਕ ਪੇਸ਼ੈਂਟ ਠੀਕ ਹੈ ਜੀ ਕਿੰਨੇ ਵਜੇ ਹੱਸ ਇਹ ਤਕਰੀਬਨ 8 ਵਜੇ ਦਾ ਟਾਈਮ ਸੀਗਾ ਜੀ ਡਰਾਈਵਰ ਨੇ ਤਾਂ ਕਾਫੀ ਕੋਸ਼ਿਸ਼ ਕੀਤੀ ਲੇਕਿਨ ਨਹੀਂ ਤੋਂ ਦੇ ਵਿੱਚ ਜਿੰਨੀਆਂ ਸਵਾਰੀਆਂ ਸੀ ਤਕਰੀਬਨ ਇੱਕ ਦੂਜੇ ਦੇ ਉੱਤੇ ਡਿੱਗੀਆਂ ਤੇ ਪ੍ਰਮਾਤਮਾ ਨਾਲੋਂ ਬਹੁਤ ਬਚਾਅ ਹੋ ਗਿਆ ਵਧੀਆ ਮਿੱਤਰੋ ਕਿ ਕਿਸੇ ਨੂੰ ਮੇਜਰ ਸੱਟ ਨਹੀਂ ਆਈ ਵੀ ਨਾਰਮਲ ਇੱਕ ਦੂਜੇ ਦੇ ਉੱਤੇ ਕਰਕੇ ਦੱਬਣ ਕਰਕੇ ਜਿਹੜੀਆਂ ਦੋ ਹਸਪੀਟਲ ਆਈਆਂ ਲੇਡੀਜ਼ ਉਹ ਵੀ ਸੇਫ ਨੇ ਮਿੱਤਰੋ ਉਹਨਾਂ ਨੂੰ ਇੰਨੀ ਜ਼ਿਆਦੀ ਸੱਟ ਨਹੀਂ ਮਿੱਤਰੋ ਠੀਕ ਨੇ ਬਿਲਕੁਲ ਕੋਈ ਹੋਰੋਂ ਦੀ ਗੱਲ ਨਹੀਂ ਜੀ ਇਹ ਜਿਹੜਾ ਹਾਦਸਾ ਹੋਇਆ ਬੱਸ ਦੇ ਪਰਟ ਦੇ ਟੁੱਟੂ ਦਾ ਹਾਂਜੀ ਬੱਸ ਦੇ ਥੱਲੇ ਉਹੀ ਦੱਸਦੇ ਆ ਜੀ ਕੰਟਰੋਲਰ ਨੇ ਕਿੰਨੇ ਕਬਜ ਦੀ ਘਟਨਾ ਬਿਲਕੁਲ ਤਿੰਨ ਪੇਸ਼ੈਂਟ ਆਏ ਆ ਸੁਣਨ ਚਾਹਿਆ ਕਿ ਕੋਈ ਨੀਅਰ ਬਾਏ ਇੱਕ ਐਕਸੀਡੈਂਟ ਹੋਇਆ ਜਿਹਦੇ ਚ ਬੱਸ ਪਲਟ ਗਈ ਸੀ ਤਿੰਨ ਪੇਸ਼ੈਂਟ ਆਏ ਆ ਗਿਆ ਜਿਨ੍ਹਾਂ ਦਾ ਨਾਮ ਹੈਗਾ ਇੱਕ ਮਨਜਿੰਦਰ ਕੌਰ ਇੱਕ ਜਸਵਿੰਦਰ ਕੌਰ ਸਹੀ ਕੀ ਇੱਕਮ ਬ੍ਰੀਫ ਹੋਈ ਹੈ ਹਨਾ ਪੇਸ਼ੈਂਟ ਜਿੰਨੇ ਆਪਣੇ ਸਟੇਬਲ ਨੇ ਉਹਨਾਂ ਨੂੰ ਦੇਖ ਲਿੱਤਾ ਗਿਆ ਹੈ ਵੀ ਸਿਰਫ ਦਵਾਈਆਂ ਦੇ ਦਿੱਤੀਆਂ ਨੇ ਕੋਈ ਰੈਪਰ ਮਾਰਾ ਕੀਤਾ ਨਹੀਂ ਨਹੀਂ ਜੀ ਕੋਈ ਰੈਪਰ ਨਹੀਂ ਦਿੱਤਾ ਪੇਸ਼ੈਂਟ ਨਹੀਂ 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 ਬਿਲਕੁਲ ਠੀਕ ਹੈ ਬਚਾਓ ਜਦੋਂ ਇਹ ਗੱਡੀ ਇੱਥੋਂ ਮਤਲਬ ਸਮਰਾਲਾ ਬੱਸ ਸਟੈਂਡ ਐਂਟਰ ਹੋਣ ਵਾਸਤੇ ਡਵਾਈਡਰ ਤੋਂ ਸ਼ੁਰੂ ਹੋਇਆ ਥੋੜਾ ਜਿਹਾ ਜੰਪ ਸੀ ਮੜੇ ਕੀ ਜੰਪ ਦੇ ਵਿੱਚ ਗੱਡੀ ਲੱਗੀ ਆ ਅਗਲੇ ਡਰਾਈਵਰ ਸਾਈਡ ਦੇ ਪੱਟੇ ਟੁੱਟ ਗਏ ਗੱਡੀ ਕੰਟਰੋਲ ਤੋਂ ਬਾਹਰ ਹੋ ਗਈ ਥੋੜਾ ਜਿਹਾ ਅੱਗੇ ਆ ਕੇ ਡਵਾਈਡਰ ਦੇ ਨਾਲ ਵਾਝੀ ਗੱਡੀ ਪਲਟ ਗਈ ਹੈ ਤੇ ਕਿੰਨੀਆਂ ਸਵਾਰੀਆਂ ਸੀ ਸਵਾਰੀਆਂ ਸੀਗੇ ਲਗਭਗ 35-40 ਸਵਾਰੀਆਂ ਸੀਗੇ ਔਰ तकरीबन ਸਾਰੇ ਠੀਕ ਨੇ ਮਾਈਨਰ ਸੱਟਾਂ ਸੀਗੀਆਂ ਸਾਰੇ ਬਚਾ ਹੋ ਗਏ ਤੇ ਕਿੱਥੋਂ ਕਿੱਥੇ ਜਾ ਰਹੀ ਸੀ ਬੱਸੇ ਇਹ ਗੱਡੀ ਚੰਡੀਗੜ੍ਹ ਤੋਂ ਕੋਰੋਈਪੁਰ ਜਾ ਰਹੀ ਸੀ ਕੀ ਲੱਗਦਾ ਵੀ ਨੀਂਦ ਆਨ ਕਰਕੇ ਨਹੀਂ ਸਰ ਅਗਲੇ ਪਾਸੇ ਇਹ ਜਿਹਦੇ ਥੱਲੇ सस्पेंशन ਦੇ ਵਿੱਚ ਪਟੇ ਹੁੰਦੇ ਆ ਜੀ ਉਹ ਪਟਾ ਟੁੱਟ ਗਿਆ ਜੀ ਉਹਦੇ ਪਟਾ ਟੁੱਟਣ ਕਰਕੇ ਡਰਾਈਵਰ ਦੇ ਮਤਲਬ ਸਟੀering ਫਰੀ ਹੋ ਜਾਂਦਾ ਜੀ ਔਰ ਕੰਟਰੋਲ ਖਤਮ ਹੋਣ ਤੋਂ ਬਾਅਦ ਉਹ ਗੱਡੀ ਡਵਾਈਡਰ ਨਾਲ ਵਾਜੀ ਤੇ ਜਿਹੜੀਆਂ ਸਵਾਰੀਆਂ ਕਿੰਨੀਆਂ ਕਿਹੜੇ ਵਿੱਚ ਕਿੰਨੀਆਂ ਸਵਾਰੀਆਂ ਇੱਕ ਕੁੜੀ ਨੂੰ ਥੋੜੀ ਜਿਹੀ ਝੋਟ ਲੱਗੀ ਸੀ ਲਗਭਗ ਸਾਰੇ ਸੇਫ ਨੇ ਜੀ ਸਾਰੇ ਵਧੀਆ ਠੀਕ ਠਾਕ ਨੇ ਸਾਰੇ ਤੁਰ ਫਿਰ ਕੇ ਗਏ ਲੀ ਜੀ ਉਹ ਕੁੜੀ ਨੂੰ ਐਂਬੂਲੈਂਸ ਵਾਲਾ ਹਸਪਤਾਲ ਲੈ ਗਿਆ ਬਾਕੀ ਦੀਆਂ ਸਵਾਰੀਆਂ ਨੂੰ ਬਾਕੀ ਸਵਾਰੀਆਂ ਜਿਹੜੀਆਂ ਉਹ ਦੂਜੀ ਗੱਡੀ ਆਈ ਸੀ ਉਹਨਾਂ ਦੇ ਕਢਾ ਕੇ ਉਹਨਾਂ ਨੂੰ ਉਹਦੀ ਮੰਜ਼ਿਲ ਤੱਕ ਪਹੁੰਚ ਦੇ ਗਏ